ਮਿਲ ਲਈਏ ਵਰਕਰਾਂ ਸਾਰਿਆਂ ਨੂੰ। ਬੜਾ ਵਧੀਆ ਕੀਤਾ ਜੀ। ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ? ਹੋਰ ਭਰਾ ਜੀ? ਬੈਕ ਖਾਸ ਵਿਖੇ ਇਕੱਤਰ ਇਸ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਸਾਡੇ ਸਾਰੇ ਵਰਕਰ ਸਾਹਿਬਾਨ, ਸੀਨੀਅਰ ਆਗੂ ਸਾਹਿਬਾਨ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਬਲਾਕ ਦੇ ਸਾਰੇ ਪਿੰਡਾਂ ਦੇ ਵਰਕਰਾਂ ਦੀ ਮੀਟਿੰਗ ਰੱਖੀ ਹੈ। ਜਿਵੇਂ ਆਪਣਾ ਰਿਜ਼ਲਟ ਆਇਆ ਸੀ, ਉਸ ਤੋਂ ਬਾਅਦ ਆਪਾਂ ਮੀਟਿੰਗ ਕੀਤੀ ਸੀ, ਤਾਂ ਉਦੋਂ ਤੁਸੀਂ ਕਿਹਾ ਸੀ ਕਿ 2 ਕੁ ਮਹੀਨਿਆਂ ਬਾਅਦ ਇੱਕ ਮੀਟਿੰਗ ਕਰ ਲਿਆ ਕਰੋ। ਤਾਂ ਉਸ ਤਹਿਤ ਸਾਰੇ ਵਰਕਰਾਂ ਨੂੰ ਇੱਕ ਜਗ੍ਹਾ ਬੁਲਾ ਕੇ, ਜਿਹੜੇ ਆਪਣੇ 10-12 ਪਿੰਡ ਇਸ ਬਲਾਕ ਦੇ ਨੇ, ਉਹਨਾਂ ਨਾਲ ਮੇਲ ਜੋਲ, ਹਾਲ ਚਾਲ ਜਾਣਨ ਲਈ, ਕੋਈ ਉਹਨਾਂ ਦੇ ਕੰਮਕਾਰ ਨੇ, ਉਹ ਬੈਠ ਕੇ ਇੱਥੇ ਹੀ ਆਪਾਂ ਹੱਲ ਕਰੀਏ, ਤਾਂ ਉਹ ਮੀਟਿੰਗ ਰੱਖੀ ਹੈ। ਜੇ ਪਿੱਛੇ ਮੈਂ Ladhuka ਜਾ ਕੇ ਆਇਆ, 10 ਪਿੰਡ ਉੱਥੇ ਸੀ, ਆਲ ਬੋਦਲੇ ਜਾ ਕੇ ਆਇਆ, 10 ਪਿੰਡ ਉੱਥੇ ਸੀ, ਤੇ ਹੁਣ ਜਿਵੇਂ ਇੱਥੇ ਪਹੁੰਚੇ ਆ, ਇੱਥੇ ਕਿੰਨੇ ਪਿੰਡ ਨੇ ਆਪਣੇ?
ਇੱਥੇ 10 ਕੁ ਪਿੰਡ ਇੱਥੇ ਨੇ।
10 ਕੁ ਪਿੰਡ ਆਪਣੇ ਇੱਥੇ ਨੇ। ਤਾਂ ਉੱਥੇ ਵੀ ਬੜਾ ਵਧੀਆ ਆਪਾਂ ਮਿਲੇ ਆ ਸਾਰੇ ਵਰਕਰਾਂ ਨੂੰ। ਜਿਵੇਂ ਅਗਲੀ ਅਗਲੀ ਲਾਈਨ ਲਾਤੀ, 7-8 ਕੁਰਸੀਆਂ, ਜਿਹੜੇ ਪਿੰਡ ਦਾ ਨਾਮ ਲਈ ਗਏ, ਉਹ ਸਾਰੇ ਅੱਗੇ ਆ ਗਏ, ਉਹਨਾਂ ਦੇ ਕੰਮਕਾਰ ਕੀਤੇ। ਉਸ ਤੋਂ ਬਾਅਦ ਅਗਲੇ ਪਿੰਡ ਦਾ ਨਾਮ ਲਿਆ, ਅਗਲੇ ਬੈਠੇ ਪਿੱਛੇ ਚਲੇ ਗਏ, ਉਹ ਅੱਗੇ ਆ ਗਏ। ਇਸ ਤਰੀਕੇ ਨਾਲ ਸਾਰਿਆਂ ਨੂੰ ਅੱਜ ਆਪਾਂ ਮਿਲ ਰਹੇ ਹਾਂ। ਤੇ ਹੁਣ ਆਪਾਂ ਬੈਕ ਖਾਸ ਪਿੰਡ ਪਹੁੰਚੇ ਆ। ਬੈਕ ਖਾਸ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਿਹੜੇ ਵਰਕਰ ਨੇ ਸਾਰੇ ਅੱਗੇ ਅਗਲੀਆਂ ਸੀਟਾਂ ਤੇ ਬਹਿ ਜਾਓ ਤੇ ਜਿਹੜੇ ਵੀ ਕੰਮ ਕਰਨੇ ਕੋਈ ਹੈਗੇ ਨੇ, ਆਪਾਂ ਬਹਿ ਕੇ ਡਿਸਕਸ ਕਰੀਏ। ਉਸ ਤੋਂ ਬਾਅਦ ਜਿਹੜਾ ਪਿੰਡ ਬੁਲਾਇਆ ਜਾਏਗਾ, ਉਹ ਪਿੰਡ ਵਾਲੇ ਜਿਹੜੇ ਵਰਕਰ ਨੇ ਅੱਗੇ ਆ ਜਾਣਗੇ, ਬਾਕੀ ਪਿੱਛੇ ਉੱਠ ਕੇ ਚਲੇ ਜਾਣਗੇ। ਤਾਂ ਇਸ ਤਰੀਕੇ ਅੱਜ ਸਾਰਿਆਂ ਦੇ ਆਪਾਂ ਜਿਹੜੇ ਕੰਮਕਾਰ ਇੱਥੇ ਬਹਿ ਕੇ ਕਰਨੇ ਨੇ। ਤਾਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, ਧੰਨਵਾਦ ਕਰਦਾ ਫੇਰ ਤੋਂ, ਔਰ ਸਾਰਿਆਂ ਦੇ ਆਪਾਂ ਜਿਹੜੇ ਇੱਥੇ ਮਸਲੇ ਹੱਲ ਹੈ, ਜੇ ਕੋਈ ਵੀ ਹੈ, ਇੱਥੇ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।